ਲੰਮੇ ਸਮੇਂ ਤੋਂ ਮੰਗ ਵੀ ਰਹੀ ਹੈ ਕਿਸਾਨਾਂ ਦੀ, ਮਜ਼ਦੂਰਾਂ ਦੀ, ਇੱਕ ਮੋਰਚਾ ਲੱਗਦਾ ਕਿਸਾਨੀ ਅੰਦੋਲਨ ਦੋ ਪੁਆਇੰਟ ਜ਼ੀਰੋ ਕਿਹਾ ਗਿਆ ਉਹਨੂੰ, ਯਾਨੀ ਕਿ ਦੂਜੇ ਪੜਾਅ ਦਾ ਅੰਦੋਲਨ। ਉਹਦੇ ਵਿੱਚ ਜਾਨਾਂ ਵੀ ਬੜੀਆਂ ਗਈਆਂ ਨੇ, ਖਾਸ ਕਰਕੇ ਸ਼ੁਭਕਰਨ ਦਾ ਕੇਸ ਚਰਚਾ ਦਾ ਵਿਸ਼ਾ ਹੈ। ਹੁਣ ਹਾਈ ਕੋਰਟ 'ਚ ਸੁਣਵਾਈ ਹੁੰਦੀ ਹੈ ਇੱਕ ਜਨਤਕ ਪਟੀਸ਼ਨ ਤੇ, ਜਿਸ ਵਿੱਚ ਸਰਕਾਰ ਨੂੰ ਤਾੜਨਾ ਹੋਈ ਹੈ ਹਾਈ ਕੋਰਟ ਵੱਲੋਂ ਕਿ ਹਫ਼ਤਾ ਦਸ ਦਿਨ ਹੀ ਹੈ, ਇਸ ਦੇ ਉੱਤੇ ਫੈਸਲਾ ਕਰ ਲਓ, ਰਾਹ ਖਾਲੀ ਕਰ ਦਿਓ, ਕਿਉਂਕਿ ਲੋਕ ਸਥਾਨਕ ਵੀ ਖੱਜਲ ਖੁਆਰ ਹੋ ਰਹੇ ਹੈ, ਬੜਾ ਕੰਮ ਵੀ ਪ੍ਰਭਾਵਿਤ ਹੁੰਦਾ ਹੈ, ਔਰ ਕਿਸਾਨ ਜੇ ਮੰਗ ਮਨਾਉਣਾ ਚਾਹੁੰਦੇ ਉਹਨਾਂ ਦੀ ਕੇਂਦਰ ਸਰਕਾਰ ਨਾਲ ਲੜਾਈ ਹੈ, ਨਾ ਕਿ ਹਰਿਆਣੇ ਨਾਲ।
ਸੰਦੀਪ, ਮੇਰਾ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਸਵਾਲ ਆ, ਵੈਸੇ ਅਦਾਲਤਾਂ ਨੂੰ ਸਵਾਲ ਤੇ ਨਹੀਂ ਖੜੇ ਕਰਨੇ ਚਾਹੀਦੇ, ਲੇਕਿਨ ਮਨ ਦੇ ਵਿੱਚ ਤੇ ਸਾਰਿਆਂ ਦੇ ਸਵਾਲ ਹੋਊਗਾ ਕਿ ਹਾਈ ਕੋਰਟ ਨੂੰ ਪੰਜ ਮਹੀਨੇ ਬਾਅਦ ਚੇਤਾ ਹੈ ਕਿ ਰਾਹ ਖੁਲ੍ਹਾਉਣੇ ਹੈਗੇ ਨੇ। ਫਰਵਰੀ ਦੇ ਵਿੱਚ ਕਿਸਾਨ ਬੈਠੇ ਨੇ, ਉਸ ਤੋਂ ਬਾਅਦ ਸ਼ੁਭਕਰਨ ਹੋਣਾਂ ਦੀ ਕਤਲ ਹੋ ਜਾਂਦਾ ਹੈਗਾ, ਤੇ ਅੱਜ ਹਾਈ ਕੋਰਟ ਨੇ ਹਰਿਆਣਾ ਨੂੰ ਤਾੜਨਾ ਕਰ ਦਿੱਤੀ ਗਈ ਕਿ ਹਫਤੇ ਦੇ ਵਿੱਚ ਵਿੱਚ ਰਾਹ ਖੋਲ੍ਹੋ। ਕਿਸਾਨਾਂ ਦਾ ਮਸਲਾ ਹਰਿਆਣਾ ਸਰਕਾਰ ਦੇ ਨਾਲ ਹੀ ਆ, ਕਿਸਾਨਾਂ ਦਾ ਮਸਲਾ ਸੈਂਟਰ ਸਰਕਾਰ ਦੇ ਨਾਲ। ਤੇ ਇਹ ਪਹਿਲਾਂ ਵੀ ਹੋ ਸਕਦਾ ਸੀ, ਪਹਿਲਾਂ ਵੀ ਪਟੀਸ਼ਨ ਤੇ ਸੁਣਵਾਈ ਹੋ ਸਕਦੀ ਨਾ, ਕੇਸ ਪਹਿਲਾਂ ਵੀ ਗਏ ਹੈਗੇ ਨੇ। ਅੱਜ ਪੂਰੇ ਲੋਕਾਂ ਨੂੰ ਜਾਂ ਹਾਈ ਕੋਰਟ ਨੂੰ ਇਹ ਅਹਿਸਾਸ ਹੋਇਆ ਕਿ ਲੋਕ, ਇਲਾਕੇ ਦੇ ਲੋਕ ਜਾਂ ਵਕੀਲ ਜੀ ਪਰੇਸ਼ਾਨ ਹੁੰਦੇ, ਆਉਣ ਜਾਂਦੇ, ਵਪਾਰੀ ਤਬਕਾ, ਬੱਸਾਂ, ਐਂਬੂਲੈਂਸ, ਪਿਛਲੇ ਪੰਜ ਮਹੀਨਿਆਂ ਤੋਂ ਲੋਕ ਤਕਲੀਫ ਦੇ ਵਿੱਚ ਆ। ਇਹੋ ਜਿਹੇ ਮਸਲੇ ਤੇ ਹਾਈ ਕੋਰਟ ਨੂੰ ਤੁਰੰਤ ਇਸ ਨੂੰ ਫਾਸਟ ਟਰੈਕ ਦੀ ਕੋਰਟ ਤਰ੍ਹਾਂ ਦੇਖਣਾ ਚਾਹੀਦਾ ਹੈਗਾ। ਇਹ ਨਿਪਟਾਉਣੇ ਚਾਹੀਦੇ ਨੇ, ਸਭ ਤੋਂ ਪਹਿਲਾਂ ਇਹ ਨਿਪਟਾਉਣੇ ਚਾਹੀਦੇ ਨੇ ਫੈਸਲੇ, ਇਸ ਤੇ ਹੱਲ ਕਰਨੇ ਚਾਹੀਦੇ। ਹੁਣ ਹਰਿਆਣਾ ਸਰਕਾਰ ਦੀ ਅੱਜ ਝਾੜ ਝੰਬ ਚੰਗੀ ਕੀਤੀ ਆ ਵੀ ਆਖਿਰ ਤੁਸੀਂ ਕਿਵੇਂ ਰਾਹ ਰੋਕ ਸਕਦੇ ਨਾ। ਹਾਲਾਂਕਿ ਹਰਿਆਣਾ ਦੇ ਐਡਵੋਕੇਟ ਜਨਰਲ ਕਹਿ ਰਹੇ ਸੀ ਕਿ ਅਸੀਂ ਰਾਹ ਖੋਲ੍ਹਣ ਨੂੰ ਤਿਆਰ ਆ ਤੇ ਤੁਸੀਂ ਜੀ ਕਿਸਾਨਾਂ ਨੂੰ ਘਰ ਵਾਪਸ ਭੇਜ ਦਿਓ। ਹਾਈ ਕੋਰਟ ਨੇ ਫਿਰ ਤਾੜਨਾ ਕੀਤੀ ਕਿ ਤੁਸੀਂ ਥੋੜ੍ਹਾ ਡਿਸਾਈਡ ਕਰਨਾ ਯਾਰ, ਤੁਹਾਡਾ ਕੀ ਲੈਣਾ ਦੇਣਾ ਹੈਗਾ, ਲੜਾਈ ਤੇ ਕਿਸਾਨਾਂ ਦੀ ਸੈਂਟਰ ਸਰਕਾਰ ਤੱਕ, ਸੈਂਟਰ ਸਰਕਾਰ ਡਿਸਾਈਡ ਕਰੇ ਨਾ। ਮਤਲਬ ਜੇ ਲੋਕਾਂ ਨੂੰ ਹੁਣ ਦਿੱਲੀ ਜਾਣ ਤੋਂ ਤੁਸੀਂ ਰੋਕ ਲੋਗੇ, ਕਿੰਨੇ ਲੋਕ ਖੱਜਲ ਖਵਾਰ ਹੋ ਰਹੇ ਨੇ, ਆਮ ਲੋਕਾਂ ਦਾ ਵਪਾਰ ਤੇ ਅਸਰ ਪਿਆ ਆ। ਤੇ ਇਸ ਕਰਕੇ ਹਰਿਆਣਾ ਸਰਕਾਰ ਕੌਣ ਹੁੰਦੀ ਆ? ਹਰਿਆਣਾ ਸਰਕਾਰ ਸੈਂਟਰ ਨਹੀਂ ਆ, ਉਹ ਇੱਕ ਸਟੇਟ ਆ, ਭਾਰਤ ਦਾ ਹਿੱਸਾ, ਭਾਰਤ ਸਰਕਾਰ ਦਾ ਹਿੱਸਾ। ਤੇ ਜਾਣ ਤੋਂ ਕਿਸਾਨਾਂ ਦਿੱਲੀ। ਫਿਰ ਕਹਿੰਦੇ ਹਰਿਆਣਾ ਸਰਕਾਰ ਡਰਾਮੇ ਕਰਨ ਲੱਗ ਪਈ ਜੀ, ਸਾਡੇ ਐਸਪੀ ਦਾ ਦਫ਼ਤਰ ਘੇਰ ਲੈਣਗੇ, ਤੇ ਪੁਲਿਸ ਇਹ ਵੀ ਨਹੀਂ ਟੈਕਲ ਕਰ ਸਕਦੀ। ਤੁਹਾਡੇ ਨਾਲ ਤੇ ਜਦ ਕਿਸਾਨ, ਤੁਹਾਡਾ ਤਾਂ ਮਸਲਾ, ਤੁਸੀਂ ਕੌਣ ਹੁੰਦੇ ਨੇ? ਕਿਸਾਨਾਂ ਨੇ ਤਾਂ ਸੈਂਟਰ ਕੋਲ ਮੰਗਾਂ ਮੰਨਣੀਆਂ ਹੈਗੀਆਂ ਨੇ, ਤੁਸੀਂ ਉਹਨਾਂ ਤੇ ਜਾਂਦੇ, ਤੁਸੀਂ ਜਾਓ ਜੀ, ਤੁਸੀਂ ਤਾਂ ਸਗੋਂ ਛੇਤੀ ਰਾਹ ਖੋਲ੍ਹਣਾ ਚਾਹੀਦਾ ਵੀ ਜਾਓ ਯਾਰ, ਸਾਡਾ ਰਾਹ ਰੋਕ ਕੇ ਬੈਠੇ ਹੋ, ਆਪੇ ਸੈਂਟਰ ਨਜਿੱਠੇ।
ਇਹਨਾਂ ਨੂੰ ਤਾਂ ਇਹ ਤਾਂ ਫਿਕਰ ਹੈ ਐਡਵੋਕੇਟ ਜਨਰਲ ਨੂੰ, ਹਰਿਆਣੇ ਦੇ ਨੂੰ ਜਾਂ ਹਰਿਆਣੇ ਸਰਕਾਰ ਦੇ ਨੁਮਾਇੰਦਿਆਂ ਨੂੰ, ਪਰ ਇਹ ਅੱਜ ਤੱਕ ਜ਼ੁਬਾਨ ਨਹੀਂ ਖੁੱਲੀ ਕਿ ਸ਼ੁਭਕਰਨ ਦਾ ਜਿਹੜਾ ਕਤਲ ਹੋਇਆ ਕਿਹੜੀ ਗੰਨ ਦੇ ਨਾਲ ਹੋਇਆ, ਉਹ ਗੰਨ ਆਈ ਕਿੱਥੋਂ ਹੈ, ਕੀ ਅਣਪਛਾਤੇ ਲੋਕ ਜਾਂ ਜਾਣਬੁੱਝ ਕੇ ਵਿੱਚ ਵਾੜੇ ਗਏ ਸੀ ਫੌਜ ਫੌਜ ਦੇ ਜਵਾਨਾਂ ਦੇ ਕਿ ਜਿਨ੍ਹਾਂ ਨੇ ਜਾ ਕੇ ਕਿਸਾਨਾਂ ਦੇ ਉੱਤੇ ਗੋਲੀ ਚਲਾਉਣੀ ਸੀ।
ਜਿਹੜੀ ਅੱਜ ਸੀ ਐਸ ਐਫ ਐਲ ਦੀ ਰਿਪੋਰਟ ਆਈ ਨਾ, ਉਹ ਹੈਰਾਨੀਜਨਕ ਆ ਸੰਦੀਪ। ਉਹਦੇ 'ਚ ਇਹ ਆਇਆ ਕਿ ਸ਼ੁਭਕਰਨ ਦੀ ਜਿਹੜੀ ਆ ਕਤਲ ਆ, ਉਹ ਸ਼ਾਰਟ ਗਨ ਦੇ ਨਾਲ ਹੋਇਆ। ਸ਼ਾਰਟ ਗਨ ਜਾਂ ਬਾਰਾਂ ਬੋਰ ਜਾਂ ਬਦਨਾਲੀ ਹੋ ਸਕਦੀ ਆ, ਉਹ ਹੀ ਹੋ ਸਕਦਾ, ਔਰ ਉਹ ਪੁਲਿਸ ਕੋਲ ਹੀ ਹੁੰਦੀ। ਪੁਲਿਸ ਕੋਲ ਤੇ ਅਸਾਲਟਾਂ ਹੁੰਦੀਆਂ ਨੇ ਜਾਂ ਹੋਰ ਹਥਿਆਰ ਹੁੰਦੇ ਨੇ, ਰਿਵਾਲਵਰ ਹੁੰਦੇ ਨੇ ਜਾਂ ਵੀ ਆ, ਬਾਕੀ ਤਾਂ ਉਹਨਾਂ ਕੋਲ ਵੱਡੇ ਹਥਿਆਰ ਹੈਗੇ ਨੇ। ਤੇ ਸ਼ਾਰਟ ਗਨ ਆਈ ਕਿੱਥੋਂ, ਇਹ ਆਪਣੇ ਆਪ 'ਚ ਵੱਡਾ ਸਵਾਲ ਆ। ਤੇ ਉਹ ਚਲਾਈ ਕਿਹਨੇ ਹੈਗੇ ਨੇ?
ਹੁਣ ਇਹ ਹੁਣ ਹਰਿਆਣਾ ਦੇ ਜਿਹੜਾ ਸਰਕਾਰ ਕਹਿ ਰਹੀ ਸੀ ਕਿ ਕਿਸਾਨਾਂ ਨੇ ਚਲਾਈ ਹੋਊਗੀ, ਕਿਵੇਂ ਕਿਸਾਨ ਚਲਾ, ਕਿਸਾਨ ਉੱਥੇ ਹਥਿਆਰ ਲਈ ਫਿਰਦੇ ਹੈਗੇ ਨੇ। ਮਤਲਬ ਹਾਲੇ ਵੀ ਹਰਿਆਣਾ ਸਰਕਾਰ ਮੰਨਣ ਨੂੰ ਤਿਆਰ ਨਹੀਂ ਹੈ ਵੀ ਪਚਾਈ ਤੁਹਾਡੇ ਪਾਸਿਓਂ ਚੱਲੀ ਹੋਵੇਗੀ। ਹੁਣ ਇਹ ਦੇਖੋ ਕਿ ਪੂਰੀ ਜਿਹੜੀ ਰਿਪੋਰਟ ਆਉਂਦੀ ਹਾਲੇ ਹਾਈ ਕੋਰਟ ਦੇ ਵਿੱਚ ਹੈ, ਜਿਹੜੀ ਸੀ ਐਸ ਐਫ ਐਲ ਦੀ ਰਿਪੋਰਟ ਆ, ਉਹਦੇ 'ਚ ਹੋਰ ਵੀ ਖੁਲਾਸੇ ਹੋਣਗੇ। ਪਰ ਇਹ ਤੇ ਇੱਕ ਆਪਣੇ ਆਪ 'ਚ ਹੀ ਵੱਡਾ ਖੁਲਾਸਾ ਕਿ ਆਖਰ ਉਹ ਸ਼ਾਟਗਨ ਕਿਵੇਂ ਉੱਥੇ ਪਹੁੰਚੀ ਹੈ। ਹਾਲਾਂਕਿ ਉਦੋਂ ਵੀ ਜਦੋਂ ਸ਼ੁਭਕਰਨ ਦਾ ਕਤਲ ਹੋਇਆ ਸੀ, ਉਦੋਂ ਕਿਸਾਨ ਜਥੇਬੰਦੀਆਂ ਨੇ ਦੋਸ਼ ਲਾਏ ਸੀ ਕਿ ਉਧਰਲੇ ਪਾਸੇ, ਮਤਲਬ ਹਰਿਆਣੇ ਵਾਲੇ ਪਾਸੇ ਦੂਜੇ ਲੋਕ ਵੀ ਨੇ, ਗੈਰ ਪੁਲਸੀਏ ਵੀ ਲੋਕ ਨੇ। ਉਹ ਗੈਰ ਪੁਲਸੀਏ ਕੌਣ ਹੋ ਸਕਦੇ, ਕਿਹੜੀ ਪਾਰਟੀ ਦੇ ਹੋ ਸਕਦੇ, ਕਿਹੜੇ ਵਿਚਾਰ ਤੋਂ, ਕਿਹੜੇ ਸ਼ਰਾਰਤੀ ਅਨਸਰ ਹੋ ਸਕਦੇ ਨੇ, ਕੀ ਉਹਨਾਂ ਨੇ ਚਲਾਈ ਸੀ? ਹੁਣ ਇਹ ਸ਼ਾਟਗਨ ਦਾ ਮਤਲਬ ਇਹ ਹੁੰਦਾ ਸਿੰਗਲ ਬੋਰ ਜਾਂ ਡਬਲ ਬੋਰ ਦੀ ਦਨਾਲੀ ਹੋ ਸਕਦੀ ਹੈ। ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਔਰ ਇੱਕ ਬਹੁਤ ਵੱਡਾ ਅਪਰਾਧ ਆ ਇਸ ਮਸਲੇ 'ਚ, ਤੇ ਖੁਦ ਹਾਈ ਕੋਰਟ ਨੂੰ ਇਹਦੀ ਨਿਗਰਾਨੀ ਕਰਨੀ ਚਾਹੀਦੀ ਆ ਕਿ ਪਤਾ ਤੇ ਲੱਗੇ ਉਹ ਕਿਹੜੇ ਕਾਤਲ ਨੇ। ਹਾਲਾਂਕਿ ਤੁਹਾਨੂੰ ਯਾਦ ਹੈ ਲੋਕ ਸਭਾ ਚੋਣਾਂ ਦੇ ਪ੍ਰਚਾਰ ਦੌਰਾਨ ਕਿਸਾਨਾਂ ਨੇ ਉਹਨੂੰ ਘੇਰ ਲਿਆ ਸੀ, ਹਰਿਆਣੇ ਦੇ ਗ੍ਰਹਿ ਮੰਤਰੀ, ਉਦੋਂ ਨੇ ਅਹੁਦਾ ਛੱਡ ਦਿੱਤਾ ਸੀ। ਜਦੋਂ ਨਾਇਬ ਸੈਣੀ ਮੁੱਖ ਮੰਤਰੀ ਬਣੇ ਤੇ ਇਹਨੂੰ ਅਨਿਲ ਵਿਜ ਨੂੰ ਲੱਗਾ ਕਿ ਮੇਰਾ ਫੇਰ ਨੰਬਰ ਕੱਟਿਆ ਗਿਆ, ਕਿਉਂਕਿ ਜਦੋਂ ਉਹਨੂੰ ਮਨੋਹਰ ਲਾਲ ਖੱਟਰ ਨੂੰ ਬਣਾਇਆ ਉਦੋਂ ਵੀ ਇਹ ਮੁੱਖ ਦਾਅਵੇਦਾਰ ਸੀ ਮੁੱਖ ਮੰਤਰੀ, ਉਹਨੂੰ ਤੇ ਸਦਮਾ ਅਨਿਲ ਵਿਜ ਨੂੰ ਇਹੀ ਲੱਗਾ। ਉਹ ਕਹਿੰਦਾ ਮੈਂ ਆਰਡਰ ਨਹੀਂ ਦਿੱਤੇ, ਬਟ ਮੈਂ ਹੋਮ ਮਿਨਿਸਟਰ ਸੀ, ਜ਼ਿੰਮੇਵਾਰੀ ਲੈਂਦਾ ਵੀ ਜ਼ਿੰਮੇਵਾਰੀ ਤਾਂ ਫਿਰ ਲੈਣੀ ਚਾਹੀਦੀ ਹੈ, ਗੋਲੀ ਤੁਹਾਡੀ ਸਾਈਡ ਤੋਂ ਚੱਲੀ ਹੈਗੀ ਆ।
ਜ਼ਿੰਮੇਵਾਰੀ ਲੈਣਾ।
ਹੁਣ ਇਹ ਜਿਹੜੀਆਂ ਸਟੇਟਮੈਂਟ ਆਈਆਂ ਨੇ ਉਹਦੇ 'ਚ ਇਹਨਾਂ ਨੇ ਹਰਿਆਣੇ ਨੇ ਵੀ ਇੱਕ ਐਸ I T ਬਣਾਈ ਸੀ, ਉਹਨੇ ਅਜੇ ਤੱਕ ਰਿਪੋਰਟ ਨਹੀਂ ਦਿੱਤੀ। ਫਿਰ ਪੰਜਾਬ ਸਰਕਾਰ ਨੂੰ ਵੀ ਬੜੀ ਸਰਕਾਰ ਨੂੰ ਬੜੀ ਦਬਾਅ ਹੇਠ ਸਰਕਾਰ ਨੂੰ ਜ਼ੀਰੋ ਐਫ ਆਈ ਆਰ ਦਰਜ ਕਰਵਾਉਣੀ ਪਈ ਸੀ। ਫਿਰ ਹਰਿਆਣਾ ਸਰਕਾਰ ਚੈਲੰਜ ਕਰਦੀ ਹੈਗੀ ਆ। ਪਰ ਸਵਾਲ ਹੈ ਕਿ ਹਾਈ ਕੋਰਟ ਵੱਲੋਂ ਫਰਵਰੀ ਦੇ ਵਿੱਚ ਧਰਨਾ ਚੱਲਦਾ, ਅੱਜ ਆ ਕੇ ਕਹਿ ਰਹੇ ਨੇ ਵੀ ਰਾਹ ਖੋਲ੍ਹਣਾ ਚਾਹੀਦਾ। ਮੈਨੂੰ ਲੱਗਦਾ ਇਸ ਮਸਲੇ 'ਚ ਅਦਾਲਤਾਂ ਨੂੰ ਵੀ ਸਮੇਂ ਸਿਰ ਕਾਰਵਾਈ ਕਰਨੀ ਚਾਹੀਦੀ। ਰਾਹ ਪਹਿਲਾਂ ਖੋਲ੍ਹ ਦਿੰਦੇ, ਇਨਵੈਸਟੀਗੇਸ਼ਨ ਬਾਅਦ 'ਚ ਵੀ ਹੋ ਸਕਦੀ ਸੀ। ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ। ਲੇਕਿਨ ਫਿਲਹਾਲ ਦੋ ਜਿਹੜੇ ਪਹਿਲੂ ਨੇ, ਕੀ ਹਰਿਆਣਾ ਹੁਣ ਦੁਬਾਰਾ ਕੋਈ ਬਹਾਨਾ ਘੜੂਗਾ, ਰਾਹ ਖੋਲੂਗਾ ਕਿ ਨਹੀਂ ਖੋਲੂਗਾ? ਕਿਉਂਕਿ ਅੱਜ ਕੱਲ੍ਹ ਸਰਕਾਰਾਂ ਵੀ ਬੜੀਆਂ ਜਿੱਦੀ ਹੋ ਗਈਆਂ ਨੇ, ਉਹਦੇ ਸੁਪਰੀਮ ਕੋਰਟ ਨੂੰ ਵੀ ਟਿੱਚ ਜਾਂਦੀਆਂ ਨੇ। ਆ ਨੀਟ ਵਾਲੇ ਮਸਲੇ ਦੇ ਵਿੱਚ ਸਰ ਸੈਂਟਰ ਸਰਕਾਰ ਸੁਪਰੀਮ ਕੋਰਟ ਨੂੰ ਉਂਗਲਾਂ 'ਤੇ ਨਚਾਈ ਫਿਰਦੀ ਹੈਗੀ ਹੈ। ਕੀ ਹਰਿਆਣਾ ਫਿਰ ਬਹਾਨਾ ਘੜੂਗੇ? ਇਹ ਆਪਣੇ ਆਪ 'ਚ ਕੀ ਸੱਤ ਦਿਨ ਦੇ ਵਿੱਚ ਵਿੱਚ ਉਹ ਰਾਹ ਖੁੱਲੂਗਾ? ਦੂਜੀ ਗੱਲ, ਜੇ ਕਿ ਕਿਸਾਨ ਦਿੱਲੀ ਜਾਣਗੇ, ਪੰਧੇਰ ਹੋਣੀ, ਡੱਲੇਵਾਲ ਹੋਣੀ, ਹੁਣ ਕਿਹੜੀ ਰਣਨੀਤੀ ਦੇ ਕੰਮ ਕਰਨਗੇ? ਤੀਜਾ ਜਿਹੜਾ ਵੱਡਾ ਖੁਲਾਸਾ ਹੋਇਆ ਸ਼ੁਭਕਰਨ, ਜਿਹਨੂੰ ਬੀਤੇ ਦਿਨੀ ਉਹਦੇ ਪਰਿਵਾਰ ਨੂੰ ਮੁੱਖ ਮੰਤਰੀ bhagwant mann ਨੇ ਕਿਸਾਨ ਜਥੇਬੰਦੀਆਂ ਨੂੰ ਬੁਲਾ ਕੇ ਇੱਕ ਕਰੋੜ ਰੁਪਈਏ ਦਾ ਮੁਆਵਜ਼ਾ ਨਾਲ ਉਹਦੀ ਭੈਣ ਨੂੰ ਨੌਕਰੀ ਦਿੱਤੀ ਆ, ਨਹੀਂ ਤੇ ਇਹਨਾਂ ਕਿਸਾਨ ਜਥੇਬੰਦੀਆਂ ਨੇ ਬਾਰਾਂ ਜੁਲਾਈ ਨੂੰ ਧਰਨਾ ਦੇਣਾ ਸੀ, ਉਹ ਉਹਨਾਂ ਨੇ ਮੁਲਤਵੀ ਕਰ ਦਿੱਤਾ। ਉਹ ਸ਼ੁਭਕਰਨ ਦਾ ਮਸਲਾ ਕਿ ਜਿਹੜਾ ਸ਼ਾਟਗਨ, ਉਹ ਸ਼ਾਟਗਨ ਆਈ ਕਿੱਥੋਂ ਆ, ਉਹ ਬੰਦੇ ਕੌਣ ਹੈ, ਉੱਥੇ ਵੀਡੀਓਗ੍ਰਾਫੀ, ਕਿਉਂਕਿ ਪੁਲਿਸ ਅਕਸਰ ਹੀ ਜਦੋਂ ਇੱਦਾਂ ਦੇ ਧਰਨੇ ਹੁੰਦੇ ਨੇ ਵੀਡੀਓ ਰਿਕਾਰਡਿੰਗ ਕਰਦੀ ਆ, ਉਹ ਵੀਡੀਓ ਰਿਕਾਰਡਿੰਗ ਪੁਲਿਸ ਨੂੰ ਦਿਖਾਉਣੀ ਪਏਗੀ, ਜਾਂ ਉਹਨਾਂ ਨਹੀਂ ਕੀਤੀ ਹੋਊਗੀ ਜਾਂ ਪਰਦਾ ਪਾਇਆ ਹੋਊਗਾ। ਇਹ ਇਹ ਤਾਂ ਪਤਾ ਲੱਗੂਗਾ ਕਿ ਸ਼ੁਭਕਰਨ ਸ਼ੁਭਕਰਨ ਖੜਿਆ ਕਿੱਥੇ ਸੀ, ਗੋਲੀ ਉਹਦੇ ਪਿੱਛੇ ਚੱਲੀ ਹੈ, ਸਾਈਡ ਤੋਂ ਜਿਹੜੇ ਫਰੰਟ ਤੋਂ ਚੱਲੀ ਹੈਗੀ ਆ, ਇਹ ਵੀ ਆਪਣੇ ਵੱਲ, ਕਿਉਂਕਿ ਜੇ ਹੋਰ ਹਥਿਆਰ ਦੀ ਗੋਲੀ ਚੱਲੀ ਹੁੰਦੀ ਨਾ ਸੰਦੀਪ, ਉਹਦੇ ਨਾਲ ਉਹਦਾ ਸਿਰ ਹੀ ਉੱਡ ਜਾਣਾ ਸੀ, ਤੇ ਹੋਰ ਹਥਿਆਰ ਦੀ ਚੱਲੀ ਹੁੰਦੀ ਤੇ ਹੋਰ ਲੋਕ ਵੀ ਸ਼ਰਰੇ ਵੱਜ ਕੇ ਹੋਰ ਲੋਕ ਵੀ ਜ਼ਖਮੀ ਹੋਣੇ ਸੀ ਨਾ। ਇਹਦਾ ਮਤਲਬ ਸ਼ਾਰਟਗਨ ਆ, ਤੇ ਸ਼ਾਰਟਗਨ ਆਈ ਕਿੱਥੋਂ ਆ, ਕਿਸ ਸਾਈਡ ਤੋਂ ਆਈ ਹੈ, ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ। ਇਹ ਤੇ ਨਾ ਤੇ ਪੰਜਾਬ ਪੁਲਿਸ ਜਾਂਚ ਕਰ ਸਕਦੀ ਆ ਨਿਰਪੱਖਤਾ ਦੇ ਤੌਰ ਤੇ, ਹਰਿਆਣਾ ਪੁਲਿਸ ਤੇ ਬਿਲਕੁਲ ਨਹੀਂ ਕਰੂਗੀ ਨਿਰਪੱਖਤਾ ਦੇ ਤੌਰ ਤੇ। ਇਹ ਤੇ ਹਾਈ ਕੋਰਟ ਨੂੰ ਹੀ ਆਪਣੀ ਨਿਗਰਾਨੀ ਹੇਠ ਜਾਂਚ ਕਰਾਉਣੀ ਚਾਹੀਦੀ ਹੈ ਕਿ ਤੁਸੀਂ ਬੇਕਸੂਰ ਇਕਲੌਤਾ ਪੁੱਤ ਮਾਪਿਆਂ ਦਾ ਮਾਰ ਦਿੱਤਾ ਹੈਗਾ। ਇਹ ਤੇ ਹਰਿਆਣੇ ਦੇ ਕਤਲ ਕੇਸ ਤੇ ਬਣਦਾ ਹੀ ਆ ਕਿ ਸ਼ਾਰਟਗਨ ਜਿਹੜੀ ਆ ਉਹ ਕਿੱਥੋਂ ਆ, ਔਰ ਉਦੋਂ ਤੁਹਾਡੇ ਪਾਸਿਓਂ ਜਾਂ ਉਹਦੇ ਪਾਸੇ, ਔਰ ਅੱਜ ਕਿਵੇਂ ਕਿਉਂ ਖੁਲਾਸਾ ਹੋ ਰਿਹਾ ਨਾ, ਜਦੋਂ ਹਾਈ ਕੋਰਟ ਵੀ ਤੱਤੀ ਹੋਈ ਆ ਉਦੋਂ ਖੁਲਾਸੇ ਸਾਰੇ ਹੋ ਰਹੇ ਨੇ ਕਿ ਇੱਕ ਜੀ ਉਹ ਮੁੰਡਾ ਸ਼ੁਭਕਰਨ ਇੱਕੀ ਸਾਲ ਕਿ ਤੇਈ ਸਾਲ ਉਮਰ ਸੀ ਵੀ ਸ਼ਾਰਟਗਨ ਦੇ ਨਾਲ ਮਰਿਆ, ਤੇ ਦੂਜਾ ਆਈ ਕਿੱਥੋਂ ਆ, ਹਰਿਆਣਾ ਪੁਲਿਸ ਹਰਿਆਣਾ ਸਰਕਾਰ ਹਾਲੇ ਵੀ ਨਹੀਂ ਦੱਸ ਰਹੀ। ਪਰ ਇਹ ਤਿੰਨ ਚਾਰ ਜਿਹੜੇ ਪਹਿਲੂ ਨੇ ਬੜੇ ਇੰਪੋਰਟੈਂਟ ਪਹਿਲੂ ਹੋ ਗਏ ਨੇ। ਦੂਜਾ ਕਿ ਰਾਹ ਹਫਤੇ 'ਚ ਖੁੱਲੂਗਾ ਕਿ ਨਹੀਂ ਖੁੱਲੇਗਾ, ਜਾਂ ਕਿੰਨਾ ਕਿ ਰਾਹ ਖੋਲ੍ਹਣਗੇ, ਜਾਂ ਕਿਤੇ ਇਹ ਤਾਂ ਨਹੀਂ ਕਹਿਣਗੇ ਹਰਿਆਣਾ ਕਿ ਅਸੀਂ ਰਾਹ ਖੋਲ੍ਹ ਦਿੰਦੇ ਹਾਂ ਪਰ ਅਸੀਂ ਜੀ ਟਰੈਕਟਰ ਟਰਾਲੀ ਨਹੀਂ ਜਾਣ ਦੇਣੀ ਕੋਈ, ਅਸੀਂ ਜੇ ਕਿਸਾਨ ਬੈਠੇ ਉਹ ਨਹੀਂ ਜਾਣ ਦੇਣੀ ਹੈਗੇ ਨਾ, ਹਨਾ। ਤੇ ਜਾਂ ਹਰਿਆਣਾ ਸਰਕਾਰ ਬਿਨਾਂ ਵਜ੍ਹਾ ਮਾਮਾ ਕਿਉਂ ਬਣ ਕੇ ਬੈਠਾ ਹੈਗਾ। ਇਹਦਾ ਮਤਲਬ ਕਿ ਤੁਸੀਂ ਪੰਜਾਬ ਦੇ ਲੋਕ ਅਗਰ ਉੱਥੇ ਦਿੱਲੀ ਜਾਣਾ ਚਾਹੁੰਦੇ, ਸੰਘਰਸ਼ ਕਰਨਾ ਚਾਹੁੰਦੇ ਨੇ ਸੈਂਟਰ ਸਰਕਾਰ ਦੇ ਖਿਲਾਫ, ਤੇ ਤੁਸੀਂ ਸਾਨੂੰ ਹਰ ਵਾਰ ਪੰਜਾਬ ਵਾਲਿਆਂ ਨੂੰ ਰੋਕਿਆ ਕਰੋਗੇ? ਇਹ ਸਵਾਲ ਹੋ ਗਿਆ ਨਾ ਜੀ। ਇਸ ਕਰਕੇ ਇਹ ਜਿਹੜੀ ਪਿਰਤ ਹਰਿਆਣਾ ਸਰਕਾਰ ਨੇ ਪਾਈ ਆ, ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਖਿਲਾਫ ਆ ਜਾਂ ਦੇਸ਼ ਦੇ ਸਿਸਟਮ ਦੇ ਖਿਲਾਫ ਆ।